ਸਾਡੇ ਨਵੇਂ ਪ੍ਰਧਾਨ ਦੀ ਚੋਣ ਹੋਣ ਜਾ ਰਹੀ ਹੈ ਤੇ ਇਸ ਚੋਣ ਦੇ ਉੱਪਰ ਰੋਕ ਲਾਉਣ ਲਈ ਬੜੇ ਲੋਕਾਂ ਦੀ ਕੋਸ਼ਿਸ਼ ਹੋ ਰਹੀ ਹੈ। ਜਿਵੇਂ ਸੁਖੀ ਰੰਧਾਵਾ ਜੀ ਨੇ, ਦੇਖੋ ਕਾਂਗਰਸ ਦਾ ਬੰਦਾ ਇਹ ਚਿੱਠੀ ਲਿਖ ਕੇ ਕਹਿ ਰਿਹਾ ਹੈ ਕਿ ਭਾਈ ਜਿਹੜੀ ਇਹ ਚੋਣ ਰੋਕੀ ਜਾਵੇ, ਨਾ ਉਹ ਮੈਂਬਰ ਹੈ, ਨਾ ਉਹ ਕੋਈ ਡੈਲੀਗੇਟ ਹੈ, ਨਾ ਕੋਈ ਸਾਡੀ ਪਾਰਟੀ ਦਾ ਸੰਵਿਧਾਨ ਹੈ, ਸਾਡੀ ਪਾਰਟੀ ਦੀ ਚੋਣ ਹੈ। ਦੂਜੇ ਪਾਸੇ ਬਹੁਤ ਸਾਰੇ ਇੱਛਾਵਾਨ ਲੋਕ ਨੇ, ਬੜੇ ਇੱਛਾਵਾਨ। ਜਿਵੇਂ ਇੱਛਾਵਾਨ ਕੀ ਹੈ, ਜਿਵੇਂ ਨਾ ਉਹ ਇੱਕ ਨਗੀਨਾ ਫਿਲਮ 'ਚ ਇੱਛਾਧਾਰੀ ਨਹੀਂ ਸੀ ਸ਼੍ਰੀਦੇਵੀ ਨਾਗਿਨ ਹੁੰਦੀ ਹੈ, ਸਾਡੇ 'ਚ ਵੀ ਕੀ ਇੱਛਾਧਾਰੀ ਨਾਗਿਨ ਹੋਏ ਨੇ। ਅੱਜ ਸਾਰਿਆਂ ਨੂੰ ਮੈਨੂੰ ਇਹ ਨਹੀਂ ਸਮਝ ਆਉਂਦੀ ਐਡਾ ਕੀ ਖਤਰਾ ਪੈ ਗਿਆ। ਇੱਕ ਪਾਰਟੀ ਦੀ ਚੋਣ ਹੈ ਯਾਰ, ਪਾਰਟੀ ਦਾ ਪ੍ਰਧਾਨ ਚੁਣਿਆ ਜਾਣਾ ਤੇ ਅੱਜ ਉਸ ਚੋਣ ਦੇ ਉੱਤੇ ਪੂਰੇ ਪੰਜਾਬ 'ਚ ਘਸਮਾਨ ਪਿਆ ਹੋਇਆ। ਰੰਧਾਵਾ ਸਾਹਿਬ ਹੋਰੀ ਦੂਜੇ ਤੀਜੇ ਜਿਹੜੇ ਆਹ ਤੀਜੇ ਚੌਥੇ ਪੁੱਛਦੇ ਫਿਰਦੇ ਨੇ, ਉਹ ਭਰਾਵੋ ਤੁਸੀਂ ਕਿੱਦੇ ਆਪਦੀ ਵੈਬਸਾਈਟ ਤੇ ਪਾਇਆ? ਅੱਜ ਤੋਂ ਪਹਿਲਾਂ ਕਿੰਨੇ ਵਾਰੀ ਤੁਹਾਡੇ ਡੈਲੀਗੇਟਸ ਪਏ ਨੇ? ਜਾਂ ਤੁਸੀਂ ਸਾਡੀਆਂ ਪਾਰਟੀਆਂ ਦੇ ਕਿੱਥੇ ਜਿਹੜਾ ਅਸੀਂ ਜਿੱਥੇ ਅਸੀਂ ਲਿਖ ਕੇ ਦੇਣਾ ਹੈ ਜਾਂ ਜਿੱਥੇ ਅਸੀਂ ਚੋਣ ਡੈਲੀਗੇਟਸ ਨੂੰ ਇਹਦੀ ਐਂਟਰੀ ਕਰਾਉਣੀ ਹੈ, ਜਿੱਥੇ ਦਰਜ ਕਰਾਉਣਾ ਹੈ ਜਾਂ ਅਸੀਂ ਪੈਸੇ ਜਮ੍ਹਾਂ ਕਰਾਉਣੇ ਨੇ, ਉਹ ਜਨਤਕ ਤੌਰ ਤੇ ਪਤਾ ਹੈ।
ਜੀ ਤੇ ਬਰਾੜ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ? ਬੜਾ ਤਰਲੋ ਮੱਛੀ ਹੋ ਰਹੇ ਨੇ। ਪਹਿਲਾਂ ਰਾਜ ਸੱਤਾ ਹੰਢਾਈ, ਫੁੱਲ ਨਜ਼ਾਰੇ ਲਏ, ਹੁਣ ਉਹ ਔਖੇ ਬਹੁਤ ਹੋ ਰਹੇ।
ਉਹਨਾਂ ਬਾਰੇ ਕੀ ਬੋਲੀਏ ਯਾਰ। ਐਗਜ਼ਾਮਪਲ ਦਿੱਤੀ ਹੈ ਨਾ, ਇੱਛਾਵਾਨ, ਇੱਛਾਵਾਨ ਭਰਾ ਹੈ ਸਾਡਾ ਤੇ ਜ਼ਿਆਦਾ ਹੀ ਇੱਛਾਵਾਨ ਹੈ, ਸੋ ਇੰਨਾ ਇੱਛਾਵਾਨ ਨਹੀਂ ਹੋਣਾ ਚਾਹੀਦਾ, ਪਰ ਚੰਗੀਆਂ ਨਹੀਂ ਲੱਗਦੀਆਂ ਯਾਰ। ਜੇ ਸੱਜਣ ਨਾਲ ਰਹੀਏ ਨਾ, ਜਿਹਨੇ ਤੁਹਾਨੂੰ ਬਣਾਇਆ ਹੋਵੇ, ਜਿਹਨੇ ਤੁਹਾਨੂੰ ਚਮਕਾਇਆ ਹੋਵੇ, ਉਹ ਮਿੱਤਰ, ਉਹ ਸੱਜਣ, ਉਹ ਦੋਸਤ ਦੇ ਨਾਲ ਇਹੋ ਜਿਹੀ ਗੱਲ ਕਰੋ ਤੇ ਉਹਦੀਆਂ ਜੜ੍ਹਾਂ ਨੂੰ ਮਤਲਬ ਤੇਲ ਦੇਵੋ ਤੁਸੀਂ ਜਾਂ ਤੇਜ਼ਾਬ ਪਾਵੋ, ਤਾਂ ਉਹ ਮਾੜਾ ਬੰਦਾ ਹੁੰਦਾ ਹੈ। ਜਦ ਪੰਜਾਬ 'ਚ ਸ਼ਾਂਤੀ, ਭਾਈਚਾਰਕ ਸਾਂਝ ਬਰਕਰਾਰ ਰੱਖੀ ਹੈ ਤਾਂ ਉਹ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੇ ਰੱਖੀ ਹੈ। ਇਸ ਕਰਕੇ ਉਹਨਾਂ ਨੂੰ ਤਕਲੀਫ ਹੈ ਕਿ ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ ਵੱਲ ਨੂੰ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅੱਜ ਅਕਾਲੀ ਦਲ ਨੂੰ ਨਵਾਂ ਪ੍ਰਧਾਨ ਮਿਲਣ ਜਾ ਰਿਹਾ। ਸਾਡੇ ਨਾਲ ਹਲਕਾ ਸੰਗਰੂਰ ਦੇ ਇੰਚਾਰਜ ਗੋਲਡੀ ਜੀ ਮੌਜੂਦ ਨੇ। ਗੋਲਡੀ ਜੀ, ਅੱਜ ਪਾਰਟੀ ਨੂੰ ਪ੍ਰਧਾਨ ਮਿਲਣ ਜਾ ਰਿਹਾ, ਕਿਵੇਂ ਦੇਖਦੇ ਹੋ?
ਬਹੁਤ ਹੀ ਖੁਸ਼ੀ ਵਾਲਾ ਸਮਾਂ ਹੈ, ਕਿਉਂਕਿ ਬੜੀ ਲੋਕਾਂ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ, ਵਿਰੋਧੀ ਦਾ ਵਿਰੋਧੀ ਤੇ ਕਈ ਇਹੋ ਜਿਹੇ ਸੱਜਣ ਸੀ ਵੀ ਜਿਨ੍ਹਾਂ ਨੇ ਅੰਦਰ ਰਹਿ ਕੇ ਵੀ ਬੜੀਆਂ ਅੰਦਰੋਂ ਦਾਤੀਆਂ ਚਲਾਈਆਂ ਨੇ, ਪਰ ਉਹਨਾਂ ਮੁਸੀਬਤਾਂ ਚੋਂ ਨਿਕਲ ਕੇ ਜਿਹੜਾ ਪਾਰਟੀ ਜਿਹੜੀ ਅੱਜ ਤਕੜੇ ਹੋ ਕੇ ਤੇ ਇੱਕ ਸਾਡੇ ਨਵੇਂ ਪ੍ਰਧਾਨ ਦੀ ਚੋਣ ਹੋਣ ਜਾ ਰਹੀ ਹੈ ਤੇ ਇਸ ਚੋਣ ਦੇ ਉੱਪਰ ਰੋਕ ਲਾਉਣ ਲਈ ਬੜੇ ਲੋਕਾਂ ਦੀ ਕੋਸ਼ਿਸ਼ ਹੋ ਰਹੀ ਹੈ। ਜਿਵੇਂ ਸੁਖੀ ਰੰਧਾਵਾ ਜੀ ਨੇ, ਦੇਖੋ ਕਾਂਗਰਸ ਦਾ ਬੰਦਾ ਇਹ ਚਿੱਠੀ ਲਿਖ ਕੇ ਕਹਿ ਰਿਹਾ ਹੈ ਕਿ ਭਾਈ ਜਿਹੜੀ ਇਹ ਚੋਣ ਰੋਕੀ ਜਾਵੇ, ਨਾ ਉਹ ਮੈਂਬਰ ਹੈ, ਨਾ ਉਹ ਕੋਈ ਡੈਲੀਗੇਟ ਹੈ, ਨਾ ਕੋਈ ਸਾਡੀ ਪਾਰਟੀ ਦਾ ਸੰਵਿਧਾਨ ਹੈ, ਸਾਡੀ ਪਾਰਟੀ ਦੀ ਚੋਣ ਹੈ।
ਅੱਜ ਤੋਂ ਨਹੀਂ, ਸੌ ਸਾਲ ਤੋਂ ਇਹ ਚੋਣ ਜਿਹੜੀ ਹੈ ਉਸੇ ਤੇਜਾ ਸਿੰਘ ਸਮੁੰਦਰੀ ਹਾਲ ਉੱਥੇ ਉਸੇ ਜਗ੍ਹਾ 'ਚ ਹੁੰਦੀ ਰਹੀ ਹੈ ਤੇ ਅੱਜ ਜਿਹੜੇ ਨੇ ਉੱਥੇ ਰੌਲਾ ਪਾਈ ਜਾਂਦੇ ਨੇ। ਤੇ ਦੂਜੇ ਪਾਸੇ ਬਹੁਤ ਸਾਰੇ ਇੱਛਾਵਾਨ ਲੋਕ ਨੇ, ਬੜੇ ਇੱਛਾਵਾਨ। ਜਿਵੇਂ ਇੱਛਾਵਾਨ ਕੀ ਹੈ, ਜਿਵੇਂ ਨਾ ਉਹ ਇੱਕ ਨਗੀਨਾ ਫਿਲਮ 'ਚ ਇੱਛਾਧਾਰੀ ਨਹੀਂ ਸੀ ਸ਼੍ਰੀਦੇਵੀ ਨਾਗਿਨ ਹੁੰਦੀ ਹੈ, ਸਾਡੇ 'ਚ ਵੀ ਕੀ ਇੱਛਾਧਾਰੀ ਨਾਗਿਨ ਹੋਏ ਨੇ ਜਿਨ੍ਹਾਂ ਦੀ ਇੱਛਾਵਾਨ ਬਹੁਤ ਨੇ, ਅੰਦਰੋਂ ਇੱਛਾਧਾਰੀ ਨੇ। ਰੂਪ ਤਾਂ ਉਹਨਾਂ ਦਾ ਜਿਹੜਾ ਬੰਦਿਆਂ ਵਾਲਾ ਹੈ, ਪਰ ਅੰਦਰ ਸੱਪ ਨੇ। ਉਹ ਸੱਪ ਜਿਹੜੇ ਨੇ ਬੜੇ ਲੰਮੇ ਸਮੇਂ ਤੋਂ ਡੰਗੀ ਜਾਂਦੇ ਸੀ, ਪਰ ਚਲੋ ਗੁਰੂ ਮਹਾਰਾਜ ਦੀ ਕਿਰਪਾ ਹੈ ਕਿ ਉਹਨਾਂ ਨੇ ਬਚਾ ਰੱਖਿਆ ਤੇ ਸਾਡਾ ਜਿਹੜਾ ਅਕਾਲੀ ਦਲ ਹੈ ਉਹ ਤਕੜਾ ਹੋ ਕੇ ਨਿਕਲ ਰਿਹਾ ਹੈ। ਬਹੁਤ ਸਾਰੀਆਂ ਵਿਰੋਧੀ ਤਾਕਤਾਂ ਜਿਹੜੀਆਂ ਨੇ, ਚਲੋ ਉਹਨਾਂ ਨੇ ਆਪਣਾ ਕੰਮ ਕਰਨਾ ਹੈ, ਪਰ ਦੁੱਖ ਹੁੰਦਾ ਜਦੋਂ ਕਈ ਵਾਰੀ ਆਪਣੇ ਆ ਕੇ ਜਿਹੜੇ ਡੰਗ ਮਾਰਦੇ ਨੇ। ਤੇ ਅੱਜ ਫੇਰ ਤਕੜੇ ਪੂਰਾ ਦੇਖੋ ਪੰਜਾਬ ਦੇ ਇੱਕ ਬੜਾ ਸੋਹਣਾ ਮਾਹੌਲ ਬਣ ਰਿਹਾ। ਅੱਜ ਸਾਰਿਆਂ ਨੂੰ ਮੈਨੂੰ ਇਹ ਨਹੀਂ ਸਮਝ ਆਉਂਦੀ ਐਡਾ ਕੀ ਖਤਰਾ ਪੈ ਗਿਆ। ਇੱਕ ਪਾਰਟੀ ਦੀ ਚੋਣ ਹੈ ਯਾਰ, ਪਾਰਟੀ ਦਾ ਪ੍ਰਧਾਨ ਚੁਣਿਆ ਜਾਣਾ ਤੇ ਅੱਜ ਉਸ ਚੋਣ ਦੇ ਉੱਤੇ ਪੂਰੇ ਪੰਜਾਬ 'ਚ ਘਸਮਾਨ ਪਿਆ ਹੋਇਆ। ਤੁਸੀਂ ਕੋਈ ਸੋਸ਼ਲ ਮੀਡੀਆ ਖੋਲ੍ਹ ਕੇ ਦੇਖ ਲਓ, ਕਿਸੇ ਟੀਵੀ ਚੈਨਲ ਤੇ ਦੇਖ ਲਓ, ਜੇ ਅੱਜ ਡਿਬੇਟ ਹੋ ਰਹੀ ਹੈ ਤਾਂ ਇਸ ਗੱਲ ਤੇ ਹੋ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਉਹ ਕਿਉਂ ਬਣਨ ਜਾ ਰਿਹਾ, ਚੋਣਾਂ ਕਿ ਹੋ ਰਹੀਆਂ ਨੇ, ਡੈਲੀਗੇਟ ਦੱਸੋ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਰੰਧਾਵਾ ਸਾਹਿਬ ਹੋਰੀ ਦੂਜੇ ਤੀਜੇ ਜਿਹੜੇ ਆਹ ਤੀਜੇ ਚੌਥੇ ਪੁੱਛਦੇ ਫਿਰਦੇ ਨੇ, ਉਹ ਭਰਾਵੋ ਤੁਸੀਂ ਕਿੱਦੇ ਆਪਦੀ ਵੈਬਸਾਈਟ ਤੇ ਪਾਇਆ? ਅੱਜ ਤੋਂ ਪਹਿਲਾਂ ਕਿੰਨੇ ਵਾਰੀ ਤੁਹਾਡੇ ਡੈਲੀਗੇਟਸ ਪਏ ਨੇ? ਜਾਂ ਤੁਸੀਂ ਸਾਡੀਆਂ ਪਾਰਟੀਆਂ ਦੇ ਕਿੱਥੇ ਜਿਹੜਾ ਅਸੀਂ ਜਿੱਥੇ ਅਸੀਂ ਲਿਖ ਕੇ ਦੇਣਾ ਹੈ ਜਾਂ ਜਿੱਥੇ ਅਸੀਂ ਚੋਣ ਡੈਲੀਗੇਟਸ ਨੂੰ ਇਹਦੀ ਐਂਟਰੀ ਕਰਾਉਣੀ ਹੈ, ਜਿੱਥੇ ਦਰਜ ਕਰਾਉਣਾ ਹੈ ਜਾਂ ਅਸੀਂ ਪੈਸੇ ਜਮ੍ਹਾਂ ਕਰਾਉਣੇ ਨੇ, ਉਹ ਜਨਤਕ ਤੌਰ ਤੇ ਪਤਾ ਹੈ, ਉਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਪਤਾ ਹੈ। ਤੇ ਤੁਹਾਨੂੰ ਕੀ ਤਕਲੀਫ ਹੈ? ਤੁਹਾਡੇ ਢਿੱਡ 'ਚ ਪੀੜ ਕਿਉਂ ਹੁੰਦੀ ਹੈ ਭਾਈ?
ਚਰਨਜੀਤ ਬਰਾੜ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ? ਉਹ ਬੜਾ ਤਰਲੋ ਮੱਛੀ ਹੋ ਰਹੇ ਨੇ। ਪਹਿਲਾਂ ਰਾਜ ਸੱਤਾ ਹੰਢਾਈ, ਫੁੱਲ ਨਜ਼ਾਰੇ ਲਏ, ਹੁਣ ਉਹ ਔਖੇ ਬਹੁਤ ਹੋ ਰਹੇ।
ਉਹਨਾਂ ਬਾਰੇ ਕੀ ਬੋਲੀਏ ਯਾਰ, ਬਾਹਲੀ ਬਾਹਲੀ ਵਿਚਾਰੇ ਉਹ ਵੀ ਇੱਛਾਵਾਨ ਬੰਦੇ ਨੇ। ਜਿਹੜੀ ਮੈਂ ਹੁਣੇ ਤੁਹਾਨੂੰ ਇੱਕ ਐਗਜ਼ਾਮਪਲ ਦਿੱਤੀ ਆ ਨਾ, ਇੱਛਾਵਾਨ ਇੱਛਾਵਾਨ ਭਰਾ ਹੈ ਸਾਡਾ ਤੇ ਜ਼ਿਆਦਾ ਹੀ ਇੱਛਾਵਾਨ ਹੈ। ਸੋ ਇੰਨਾ ਇੱਛਾਵਾਨ ਨਹੀਂ ਹੋਣਾ ਚਾਹੀਦਾ, ਪਰ ਚੰਗੀਆਂ ਨਹੀਂ ਲੱਗਦੀਆਂ ਯਾਰ। ਜੇ ਸੱਜਣ ਨਾਲ ਰਹੀਏ ਨਾ, ਜਿਹਨੇ ਤੁਹਾਨੂੰ ਬਣਾਇਆ ਹੋਵੇ, ਜਿਹਨੇ ਤੁਹਾਨੂੰ ਚਮਕਾਇਆ ਹੋਵੇ, ਉਹ ਮਿੱਤਰ, ਉਹ ਸੱਜਣ, ਉਹ ਦੋਸਤ ਦੇ ਨਾਲ ਇਹੋ ਜਿਹੀ ਗੱਲ ਕਰੋ ਤੇ ਉਹਦੀਆਂ ਜੜ੍ਹਾਂ ਨੂੰ ਮਤਲਬ ਤੇਲ ਦੇਵੋ ਤੁਸੀਂ ਜਾਂ ਤੇਜ਼ਾਬ ਪਾਵੋ, ਤਾਂ ਉਹ ਮਾੜਾ ਬੰਦਾ ਹੁੰਦਾ, ਇਹ ਸ਼ੋਭਾ ਨਹੀਂ ਦਿੰਦਾ ਉਹਨੂੰ।
ਗੋਲਡੀ ਜੀ, ਜ਼ਿਲ੍ਹਾ ਵਾਈਜ਼ ਡੈਲੀਗੇਸ਼ਨ ਬਣੇ ਨੇ ਜਾਂ ਬਲਾਕ ਵਾਈਜ਼?
ਸਰਕਲ ਵਾਈਜ਼, ਜ਼ਿਲ੍ਹਾ ਪੱਧਰ, ਫਿਰ ਉਸ ਤੋਂ ਬਾਅਦ ਪੰਜਾਬ ਪੱਧਰ ਤੇ। ਤੇ ਡੈਲੀਗੇਟਸ ਪਹਿਲਾਂ ਵੀ ਐਵੇਂ ਬਣਦੇ ਨੇ, ਹੁਣ ਵੀ ਉਵੇਂ ਬਣੇ ਨੇ। ਅੱਜ ਇਹ ਹੈ ਕਿ ਅੱਜ ਸਾਰਿਆਂ ਨੂੰ ਹੁਣ ਉਹ ਤਕਲੀਫ ਇਹ ਹੋ ਰਹੀ ਹੈ ਕਈ ਲੀਡਰਾਂ ਨੂੰ ਤਾਂ ਕਿ ਹੁਣ ਜਦੋਂ ਡੈਲੀਗੇਟਸ ਬਣ ਗਏ, ਪਾਰਟੀ ਦੀ ਨਵੀਂ ਜਥੇਬੰਦੀ ਆ ਗਈ, ਨਵੇਂ ਨਵੇਂ ਚਿਹਰੇ ਆ ਗਏ, ਜਿਹੜੇ ਸਾਡੇ ਵੱਡੇ ਵੱਡੇ ਸਾਰੇ ਵਿਚਾਰੇ ਸਰਕਲ ਪ੍ਰਧਾਨ ਜਿਨ੍ਹਾਂ ਦੀਆਂ ਉਮਰਾਂ ਲੰਘ ਗਈਆਂ, ਜਾਂ ਨੌਜਵਾਨ ਸਾਥੀ ਨੇ ਜਿਹੜੇ ਨਵੇਂ ਤੌਰ ਤੇ ਸਾਡੇ ਵਿੱਚ ਆ ਰਹੇ ਨੇ, ਜਿਨ੍ਹਾਂ ਦੀ ਵਾਰੀ ਨਹੀਂ ਆਉਂਦੀ ਸੀ, ਕਿਉਂਕਿ ਬਹੁਤ ਵੱਡੇ ਵੱਡੇ ਸਾਹਿਬ ਲੀਡਰ ਜਿਹੜੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਸਾਹਿਬ, ਜਿਹੜੇ ਹੁਣ ਸਾਹਿਬ ਚਲੇ ਗਏ, ਵਰਕਰ ਆ ਗਏ, ਹੁਣ ਵਰਕਰਾਂ ਦੀ ਵਾਰੀ ਲੱਗੀ ਹੈ, ਤਾਂ ਤਕਲੀਫ ਤਾਂ ਸੁਭਾਵਿਕ ਹੈ ਤੇ ਉਹ ਤਕਲੀਫ ਹੋ ਰਹੀ ਹੈ ਕਿ ਯਾਰ ਕੱਲ੍ਹ ਦੇ ਜਵਾਕ, ਕੱਲ੍ਹ ਦੇ ਇਹ ਬੰਦੇ ਜਿਹੜੇ ਇੱਕ ਸ਼ਬਦ ਬੋਲਿਆ ਜਾਂਦਾ, ਪਰ ਇਹ ਨਹੀਂ ਪਤਾ ਕਿ ਉਹਨਾਂ ਦੀਆਂ ਵੀ ਕੁਰਬਾਨੀਆਂ, ਉਹਨਾਂ ਦੇ ਬਜ਼ੁਰਗਾਂ ਦੀਆਂ ਕੁਰਬਾਨੀਆਂ, ਪਰਿਵਾਰਾਂ ਦੀਆਂ ਕੁਰਬਾਨੀਆਂ ਬਹੁਤ ਵੱਡੀਆਂ ਨੇ। ਅੱਜ ਉਹ ਡੈਲੀਗੇਟ ਬਣੇ ਨੇ ਤੇ ਉਹ ਨਵੇਂ ਪ੍ਰਧਾਨ ਦੀ ਚੋਣ ਕਰ ਰਹੇ ਨੇ। ਜਦੋਂ ਇਹ ਨਵੇਂ ਪ੍ਰਧਾਨ ਦੀ ਚੋਣ ਹੋ ਜਾਣੀ ਹੈ ਤੇ ਆਟੋਮੈਟਿਕਲੀ ਉਹ ਵੱਡੇ ਵੱਡੇ ਲੀਡਰ ਜਿਹੜੇ ਨੇ ਪਾਰਟੀ ਜਿਹੜੇ ਮੈਂਬਰ ਹੀ ਹੈ ਨਹੀਂ, ਆਬਵੀਅਸ ਉਹ ਪਾਰਟੀ ਤੋਂ ਬਾਹਰ ਹੋ ਜਾਣਗੇ।
ਜਿਵੇਂ ਪੁਰਾਣੇ ਲੀਡਰ ਨੇ ਫਿਰ ਆ ਕੇ ਉਹ ਨਵੇਂ ਨਵੇਂ ਦੇ ਸਿਰ ਤੇ ਬਹਿ ਜਾਂਦੇ ਨੇ, ਕਿ ਆਉਣ ਵਾਲੇ ਸਮੇਂ 'ਚ ਉਹਨਾਂ ਦੀ ਚੋਣ ਕੀਤੀ ਜਾਊਗੀ ਜਾਂ ਉਹਨਾਂ ਨੂੰ ਲਵੇ ਨਹੀਂ ਲਾਇਆ ਜਾਊਗਾ? ਕਿਉਂਕਿ ਨਹੀਂ ਫਿਰ ਕੱਲ੍ਹ ਨੂੰ ਫਿਰ ਸਿਰਾਂ ਤੇ ਬਹਿ ਜਾਣਗੇ।
ਯਾਰ ਦੇਖੋ, ਇਹ ਚੀਜ਼ ਤਾਂ ਨਹੀਂ ਹੋਣੀ ਚਾਹੀਦੀ, ਕਦੇ ਵੀ ਨਹੀਂ ਹੋਣੀ ਚਾਹੀਦੀ, ਕਿਉਂਕਿ ਮੈਂ ਤਾਂ ਕਹਿਣਾ ਪਾਰਟੀ 'ਚ ਇੱਕ ਸੰਵਿਧਾਨ ਹੀ ਲਾਗੂ ਕਰ ਦੇਣ ਕਿ ਜਿਹੜਾ ਬੰਦਾ ਪਾਰਟੀ ਛੱਡ ਕੇ ਜਾਂਦਾ, ਉਹ ਜਦੋਂ ਵਾਪਸ ਆਉਂਦਾ ਤਾਂ ਦੋ ਸਾਲ ਤੱਕ ਉਹਨੂੰ ਕੋਈ ਅਹੁਦਾ ਹੀ ਨਾ ਦਿੱਤਾ ਜਾਵੇ, ਪਾਰਟੀ ਦੇ ਵਰਕਰ ਤੌਰ 'ਤੇ ਕੰਮ ਕਰੇ ਜਾਂ ਉਹਨੂੰ ਪਾਰਟੀ ਦੀ ਕੋਈ ਚੋਣ ਨਾ ਲੜਾਈ ਜਾਵੇ। ਇਹੋ ਜਿਹਾ ਸੰਵਿਧਾਨ ਅਸੀਂ ਤਾਂ, ਮੈਂ ਤਾਂ ਹੁਣ ਵੀ ਜਦੋਂ ਅੱਗੇ ਮੀਟਿੰਗਾਂ ਨਵੀਂ ਪਾ ਜਦੋਂ ਮੀਟਿੰਗਾਂ ਹੋਣਗੀਆਂ ਤਾਂ ਉੱਥੇ ਵੀ ਇਹ ਜ਼ਰੂਰ ਮਤਾ ਰੱਖਾਂਗੇ ਕਿ ਮਤਾ ਲੈ ਕੇ ਆਓ ਵੀ ਜਿਹੜਾ ਬੰਦਾ ਤੁਸੀਂ ਪਾਰਟੀ 'ਚ ਦੁਬਾਰੇ ਆਉਂਦਾ ਜਾਂ ਨਵਾਂ ਲੈ ਕੇ ਆਉਣਾ, ਕਿਉਂਕਿ ਚੇਂਜ ਹੁੰਦੀ ਰਹਿੰਦੀ ਹੈ, ਪਰ ਜੇ ਤੁਸੀਂ ਲੈ ਕੇ ਆਉਣਾ ਤਾਂ ਉਹਦੇ ਲਈ ਕੋਈ ਕੋਈ ਰੂਲ ਐਂਡ ਰੈਗੂਲੇਸ਼ਨਸ ਬਣਾਏ ਜਾਣ ਤਾਂ ਕਿ ਬੰਦੇ ਨੂੰ ਅਹਿਸਾਸ ਹੋਵੇ ਕਿ ਜੇ ਮੈਂ ਪਾਰਟੀ ਛੱਡ ਕੇ ਜਾਊਂਗਾ ਜਾਂ ਪਾਰਟੀ 'ਚ ਦੁਬਾਰੇ ਆਊਂਗਾ ਤਾਂ ਮੇਰੇ ਲਈ ਕੀ ਰੂਲ ਲਾਗੂ ਹੋਣਗੇ, ਤੇ ਨਾਲ ਦੂਜੇ ਬੰਦਿਆਂ ਨੂੰ ਫਿਰ ਹੌਸਲਾ ਮਿਲਦਾ, ਜਿਹੜਾ ਮਿਹਨਤ ਕਰਨ ਵਾਲਾ ਬੰਦਾ ਹੈ ਜਾਂ ਵਰਕਰ ਹੈ ਉਹਨੂੰ ਹੌਸਲਾ ਮਿਲਦਾ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਜਿਹੜੇ ਬੰਦੇ ਜੇ ਪਾਰਟੀ ਨੂੰ ਹੁਣ ਸਮਝਣਾ ਚਾਹੀਦਾ ਕਿ ਜਿਹੜੇ ਇਸ ਟਾਈਮ ਔਖੇ ਟਾਈਮ 'ਚ, ਹੁਣ ਤੁਸੀਂ ਇੱਕ ਚੀਜ਼ ਸਮਝੋ, ਅੱਜ ਦੀ ਜਿਹੜੀ ਜਿੰਨੀਆਂ ਰਿਪੋਰਟਾਂ ਆ ਰਹੀਆਂ ਨੇ ਇੰਟੈਲੀਜੈਂਸ, ਇਹ ਤਕਲੀਫ ਇਹ ਨਹੀਂ ਹੈ ਕਿ ਪਾਰਟੀ ਦਾ ਪ੍ਰਧਾਨ ਕੌਣ ਲੱਗ ਰਿਹਾ, ਉਹਨਾਂ ਨੂੰ ਇਹ ਲੱਗ ਰਿਹਾ ਕਿ ਅਕਾਲੀ ਦਲ ਦੀ ਵਾਪਸੀ ਹੋ ਰਹੀ ਹੈ। ਸੋ ਇਸ ਕਰਕੇ ਸਾਰਿਆਂ ਨੂੰ ਤਕਲੀਫ ਹੋ ਰਹੀ ਹੈ ਕਿ ਅਕਾਲੀ ਦਲ ਵਾਪਸ ਨਾ ਆ ਜਾਏ, ਖੇਤਰੀ ਪਾਰਟੀ ਨਾ ਵਾਪਸ ਆ ਜਾਏ। ਜੋ ਹਾਲਾਤ ਅੱਜ ਪੰਜਾਬ ਦੇ ਨੇ, ਜੋ ਭਗਵੰਤ ਮਾਨ ਸਰਕਾਰ ਦੇ ਹਾਲਾਤ ਨੇ, ਉਹਨਾਂ ਹਾਲਾਤਾਂ ਦੇ ਵਿੱਚ ਅੱਜ ਪੰਜਾਬ ਦੇ ਲੋਕ ਇਹ ਯਾਦ ਕਰਦੇ ਨੇ ਕਿ ਯਾਰ ਜੇ ਡਿਵੈਲਪਮੈਂਟ ਕਰਾਈ ਹੈ ਜਾਂ ਜੇ ਪੰਜਾਬ 'ਚ ਸ਼ਾਂਤੀ ਭਾਈਚਾਰਕ ਸਾਂਝ ਬਰਕਰਾਰ ਰੱਖੀ ਹੈ ਤਾਂ ਉਹ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੇ ਰੱਖੀ ਹੈ। ਇਸ ਕਰਕੇ ਉਹਨਾਂ ਨੂੰ ਤਕਲੀਫ ਹੈ ਕਿ ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ ਵੱਲ ਨੂੰ ਹੈ।
ਜਿਵੇਂ ਸੁੱਖੀ ਰੰਧਾਵਾ ਇੱਕ ਪਾਸੇ ਚਿੱਠੀ ਲਿਖਦੇ ਨੇ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ 'ਚ ਵਿਸ਼ਵਾਸ ਦਿਵਾਉਂਦੇ ਨੇ ਵੀ ਓਡੇ ਕੱਦ ਦਾ ਕੋਈ ਲੀਡਰ ਨਹੀਂਗਾ।
ਯਾਰ ਦੋਹਰੇ ਚਿਹਰੇ ਨੇ। ਅਸਲ ਮੇ ਤਕਲੀਫ ਇਸ ਗੱਲ ਦੀ ਹੁੰਦੀ ਹੈ ਵੀ ਜਦੋਂ ਜਦੋਂ ਉਹਨਾਂ ਨੂੰ ਕਿਤੇ ਮਾੜੀ ਜਿਹੀ ਐਂ ਹੁੰਦਾ ਨਾ ਵੀ ਲੈ ਵੀ ਅਕਾਲੀ ਦਲ ਉੱਤੇ ਨੂੰ ਹੋਣ ਲੱਗਿਆ, ਅਕਾਲੀ ਦਲ ਚੜ੍ਹਦੀ ਕਲਾ 'ਚ ਹੈ, ਇਹਦਾ ਪ੍ਰਧਾਨ ਬਣ ਜੂ, ਪ੍ਰਧਾਨ ਪਤਾ ਸੁਖਬੀਰ ਸਿੰਘ ਬਾਦਲ ਜਾਂ ਜਿਹੜੇ ਪਾਰਟੀ ਵੱਲੋਂ ਜੋ ਫੈਸਲਾ ਹੋਣਾ ਅੱਜ ਜਿਹਨੇ ਵੀ ਬਣਨਾ, ਤਾਂ ਉਹ ਪ੍ਰਧਾਨਗੀ ਦੀ ਦੌੜ ਦੇ ਵਿੱਚ ਜਦੋਂ ਕੰਮ ਚੱਲਦਾ ਤੇ ਉਹਨਾਂ ਨੇ ਇੱਕ ਚੀਜ਼ ਕਲੀਅਰ ਹੈ ਕਿ ਉਸ ਦੇ ਨਾਲ ਜਿਹੜੀ ਆ ਉਹਨਾਂ ਲੋਕਾਂ ਨੂੰ ਇਹ ਇਹ ਦੁੱਖ ਹੋ ਰਿਹਾ ਜਾਂ ਉਹਨਾਂ ਲੋਕਾਂ ਦੇ ਅੰਦਰ ਡਰ ਪੈਦਾ ਹੋ ਜਾਂਦਾ ਵੀ ਜਿਵੇਂ ਕਹਿੰਦੇ ਆ ਗਿਆ ਆ ਗਿਆ ਆ ਗਿਆ, ਉਹ ਕੰਮ ਹੈ ਨਾ ਜਿਹੜਾ ਉਦੋਂ ਫਿਰ ਤਕਲੀਫ ਹੁੰਦੀ ਆ ਵੀ ਲੈ ਵੀ ਭੱਜ ਲਓ ਹੁਣ, ਜਿਵੇਂ ਕਹਿੰਦਾ ਸ਼ੇਰ ਆ ਗਿਆ, ਉਹ ਕੰਮ ਹੈ ਨਾ, ਉਹ ਤਕਲੀਫ ਉਹਨਾਂ ਦੇ ਅੰਦਰ ਡਰ ਹੈ ਇੱਕ ਤਰ੍ਹਾਂ ਦਾ ਕਿ ਪੰਜਾਬ 'ਚੋਂ ਸੱਤਾ ਜਿਹੜੀ ਹੈ ਸਾਡੇ ਹੱਥੋਂ ਜਾਊਗੀ ਤੇ ਅਕਾਲੀ ਦਲ ਨੂੰ ਲੋਕਾਂ ਨੇ ਮਜ਼ਬੂਤੀ ਨਾਲ ਵਾਪਸ ਲੈ ਕੇ ਆਉਣਾ। ਆਹ ਤਕਲੀਫ ਆ, ਹੋਰ ਕੋਈ ਤਕਲੀਫ ਨਹੀਂ।
ਇਹ ਸਨ ਹਲਕਾ ਇੰਚਾਰਜ ਬਿਨਰਜੀਤ ਗੋਲਡੀ, ਜਿਨ੍ਹਾਂ ਨੇ ਕਿਹਾ ਵੀ ਜਿਵੇਂ ਲੋਕ ਡਰਦੇ ਨੇ ਵੀ ਆ ਗਿਆ ਆ ਗਿਆ ਸ਼ੇਰ ਆ ਗਿਆ, ਉਸ ਤਰ੍ਹਾਂ ਸੁਖਬੀਰ ਬਾਦਲ ਦੀ ਵਾਪਸੀ ਤੋਂ ਲੋਕ ਕਿਤੇ ਨਾ ਕਿਤੇ ਘਬਰਾਏ ਹੋਏ ਨੇ। ਕੈਮਰਾਮੈਨ ਜੌਨਸਨ ਦੇ ਨਾਲ Iqbal Singh Phagwala, D five channel Punjabi, Sangrur.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।